ਇਹ ਅੱਲਾ, ਬਹੁਤੀਆਂ ਗੱਲਾਂ ਨਹੀਂ ਕਰਦੇ, ਪੂਰੀ 18 ਦੀ ਹੋ ਗਈ।
ਬਸ ਠੀਕ ਆ, ਉਹ ਠੀਕ ਆ, ਉਹ ਠੀਕ ਆ, ਉਹ ਵੀ
ਆਈ ਵੀ ਨਹੀਂ ਵੀਰੇ ਯਾਰ ਰਾਜੂ।
ਆ ਵੀ ਬੱਚਿਆਂ ਦੇ ਸਿਰ ਤੇ ਲੈਨੇ ਆ ਬੱਚੇ।
ਬੱਚਿਆਂ ਮਾਰੀ ਉਹ ਲੈਂਦਾ।
ਮਿੱਠੂ ਦੀ ਦਵਾਈ ਵੀ ਹੈ, ਮਿੱਠੂ ਨਹੀਂ ਮਸਲਾ ਬਾਈ ਯਾਰ। ਨਹੀਂ, ਮੈਂ ਤੇਰਾ ਉਹ ਕਰ ਦਿੰਦਾ, ਮਿੱਠੂ ਦੀ ਦਵਾਈ ਵੀ ਹੈ।
ਦੇ ਦੇ ਫਿਰ ਹੁਣ ਟੱਕਰ ਦੇ।
ਨਾ, ਟੱਕਰ ਦਾ ਨਹੀਂ, ਟੱਕਰ ਦਾ ਨਹੀਂ ਵੀਰੇ ਯਾਰ, ਤੇ ਮਿੱਠੂ ਨੇ ਦਵਾਈ ਵੀ ਆ।
ਓਏ ਟੱਕਰ ਦੇ।
ਨਾ ਨਾ, ਟੱਕਰ ਦਾ ਨਹੀਂ।
ਦੇ ਦੇ।
ਤੂੰ 19,500 ਜਿੱਥੇ ਲੱਗ ਗਿਆ ਬਾਬੇ ਤੋਂ ਪੁੱਛ ਲਾ।
ਦੇ ਦੇ ਯਾਰ।
ਇੱਥੇ ਹੁਣੇ ਲੱਗਿਆ, ਗਿਆਨੀ ਜੀ ਲੈਂਦੇ ਸੀ ਆਪ, ਉਦੋਂ ਮੁੱਲ 27,000 ਰੁਪਏ ਕੀਤਾ ਸੀ।
ਉਹ ਇਹਦਾ ਲਾਲ
ਤੁਹਾਨੂੰ ਮੈਂ ਰਾਹ ਸਿੱਧਾ ਦਿੱਤਾ, ਮਿੱਠੂ ਨੇ ਦਵਾਈ ਆ, ਮਿੱਠੂ ਨੂੰ ਪੁੱਛ ਲੈ ਨਜ਼ਦੀਕ।
ਉਹ ਇਹ ਤਾਂ ਕਿਸੇ ਨੂੰ ਪੁੱਛਣ ਨਹੀਂ ਆਉਂਦੇ ਬਈ, ਦੇਣੀ ਹੈ ਤੇਰੀ ਮਰਜ਼ੀ ਹੈ।
ਨਹੀਂ ਨਹੀਂ, ਤਾਂ ਬਾਈ ਦੇਣੀ ਨਹੀਂ, ਪਰ ਅੱਜ ਦੇ ਦਿੰਦੇ ਵੀਰੇ ਕਹਾਂ।
ਦੇ ਦੇ। ਦੱਸ ਇੱਕੋ ਹੀ ਦਾ ਦੇ ਹੁਣ ਦੁਬਾਰੇ।
ਸਾਡੇ 21 ਦੀ ਲੈ ਜਾ।
ਕੋਈ 21 ਦੀ ਨਹੀਂ ਵਿਕਦੀ।
ਉਹ ਬਾਈ ਬੱਚੇ ਵੀ
ਬਸ ਬੱਕਰੀ ਤੇਰੀ ਵੇਚਤੀ 18.5 ਦੀ।
ਇਹ ਰਾਜੂ ਠੀਕ ਹੈ ਬਸ ਹੁਣ।
ਠੀਕ ਹੈ ਯਾਰ, ਉਹ ਠੀਕ ਆ ਬਸ। ਬਸ ਠੀਕ ਆ, ਉਹਨੇ ਵੀ ਰਾਜੂ ਨੇ ਯਾਰ।
ਨਹੀਂ ਨਹੀਂ, ਪਰ ਰਾਜੂ ਠੀਕ ਹੁੰਦਾ ਵੀਰੇ, ਮੈਂ ਦੇ ਦਿੰਦਾ।
ਦੇ ਦੇ।
ਨਾ।
ਉਹ ਦੇਸੀਆਂ 'ਚ ਪੈਂਦੀ ਐ ਇਹ।
ਉਹ ਫਿਰ ਬੱਚੇ ਵੀ ਦੇ ਭਲੇ ਵੀ ਹੱਥ ਵੱਢਦੇ ਆ ਉਹ।
ਤੂੰ ਬੱਚੇ ਰੱਖ ਲੈ, 8000 ਦੀ ਕੱਲੀ ਦੇ ਦੇ।
ਨਾ, ਫਿਰ ਬੱਚੇ ਚੰਗਾਉਂਗਾ ਦੇ ਸਿਰ ਤੇ।
ਉਹ ਬੱਚੇ ਹੀ ਲੈ, ਬੱਚੇ ਹੀ ਲੈਂਦੇ ਬੱਚਿਆਂ ਮਾਰੀ ਉਹ ਲੈਂਦਾ
ਲੈ ਕੇ ਜਾਣੀ ਆ 21,000 ਦੀ ਲੈ ਜਾ ਯਾਰ, ਚੱਕ।
ਪੂਰੀ 18.5 ਦੀ ਕਹਿ ਤੈਨੂੰ।
18.5 ਤੇ ਉਹ ਬਾਈ ਆਈ ਵੀ ਨਹੀਂ ਆਏ ਇਹ ਹੁਣ ਦੇਸੀ ਵਿਕੀ ਜਾਂਦੇ ਨੇ।
ਬਸ ਠੀਕ ਆ।
ਅੱਧੀ ਵੀ ਦੇਖ ਬੱਕਰੀ, ਬੱਚੇ ਵੀ ਦੇਖ ਕਿੱਡੇ ਕਿੱਡੇ ਬੱਚੇ ਨੇ ਮੇਰੀ।
ਜਾ ਹੋ ਗਈ 19, ਬਸ 19 ਦੀ ਹੋ ਗਈ।
19 ਦੀ ਹੋ ਗਈ ਬਸ।
ਦੇ ਪੈਸੇ। ਓਏ ਛੱਡ ਪਰੇ।
ਠੀਕ ਆ।
ਮੇਰੀ ਗੱਲ ਸੁਣ।
19,000 ਦੀ ਦੇਣੀ ਹੈ ਫਿਰ ਫੜਾ ਭਾਈ, ਰੱਖ ਲੈ ਆ।